ਆਹ ਵੀ ਆ ਗਿਆ ਫੌਜੀ ਆ ਗਿਆ। ਇਹਦੇ ਵਿੱਚ ਇਹ ਨਾ, ਇਹ ਵੀਡੀਓ ਜਿੱਦਾਂ ਆਪਾਂ ਆਪਣੇ ਖਿਲਾਰ ਲੈਂਦੇ ਨਾ ਫੋਨ, ਵੀਡੀਓ ਖਿਲਾਰ ਲੈਂਦੇ ਆਪਾਂ, ਇਹ ਬੰਦੇ ਇਹ ਫੋਨ ਵੀਡੀਓ ਨਹੀਂ ਖਿਲਾਰਦੇ। ਇਹ ਕੱਟਣੀ ਪੈਣੀ। ਸਿੰਮਾ ਵੀ ਆ ਗਿਆ ਈ। ਹੈਂ, ਸਿੰਮੇ ਤੇ ਮਾਰੀ ਫਿਰ ਆਪਾਂ ਕੈਮਰਾ। ਵਧੀਆ, ਵਧੀਆ, ਵਧੀਆ। ਹਾਂਜੀ, ਹਾਂਜੀ, ਹਾਂਜੀ।
ਜਿਹਦੀ ਉਡੀਕ ਉਹ ਵੀ ਆ ਗਿਆ ਜੀ। ਝੱਗਾ ਹੀ ਪਾਈ ਜਾਂਦਾ ਘਰੇ ਭੈਣ ਚੋਦ। ਘਰੇ ਬਿਲਡਿੰਗ ਲਵਾਉਣ ਡਿਆ ਪਟਨਾ।
ਭਾਜੀ, ਸਤਿ ਸ਼੍ਰੀ ਅਕਾਲ। ਵਧੀਆ, ਵਧੀਆ, ਆ ਗਏ। ਸਤਿ ਸ਼੍ਰੀ ਅਕਾਲ। ਇੱਧਰ ਚੱਲ ਰਹੀ ਮੇਰੇ ਵੀਰਿਓ ਕਮੇਟੀ ਦੀ ਗੱਲਬਾਤ ਤੇ ਕਰਦੇ ਪਏ ਆ ਸਲਾਹ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ?
ਤੇ ਆਪਣਾ ਅੱਜ ਲੈਣਗੇ ਕੁਝ ਫੈਸਲਾ ਆਪਣੇ ਹੈਪੀ ਭਾਜੀ ਗੁੰਨੂਵਾਲ ਤੋਂ। ਤੇ ਉੱਧਰ ਚੱਲਦੇ ਹੋਏ ਸਲਾਹ ਮਸ਼ਵਰੇ। ਪਿੰਡ ਦੁਲਚੀਪੁਰ ਸੱਤਾ ਮੱਲ੍ਹਾ ਕਬੂਤਰ ਕਲੱਬ ਦੀ। ਇੱਧਰ ਖਹਿਰਾ ਸਾਹਿਬ ਵੀ ਪਹੁੰਚ ਚੁੱਕਿਆ ਤੇ ਆਪਣੇ ਨਿੱਕਾ ਈਗਲ ਗੱਡੀ ਤੇ ਪਹੁੰਚ ਚੁੱਕਿਆ।
ਕੀ ਹਾਲ ਹੈ?
ਨਾ ਨਾ।
ਕਿੱਥੇ ਸਾਲ ਗਾਣਾ ਫਿਰ।
ਬਾਕੀ ਇੱਧਰ ਲੱਗ ਗਈਆਂ ਜੇ ਰੌਣਕਾਂ। ਇੱਥੋਂ ਉੱਡਣੇ ਜੇ ਕਬੂਤਰ ਤੇ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਇਹਨਾਂ ਦੇ ਕੋਲ। ਮਸਰੇ ਵਾਲਾ ਗਰੁੱਪ ਖੜਾ ਜੀ ਸਾਹਮਣੇ। ਡੂੰਘੀਆਂ ਸਲਾਵਾਂ ਚੱਲਦੀਆਂ ਪਈਆਂ ਲੱਗਦਾ ਹਲੇ। ਚੱਲ ਜਾ ਤੂੰ ਇੱਥੇ। ਕਿੱਦਾਂ ਵਾ? ਆ ਗਿਆ ਕੈਮਰਾ ਤੇਰੇ ਕੋਲ ਹੁਣ।
ਲੈ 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 ਮੇਰੇ ਵੀਰ ਲੈ।
ਆ ਗਿਣਤੀ ਕਰੀ ਜਾਇਓ ਨਾਲ ਨਾਲ ਹੀ। ਦੂਜੀ ਜੇ। ਭਾਜੀ ਇੱਧਰ ਡਾਓ। ਸਟੈਂਪ ਲਵਾ ਕਿੱਧਰ ਲੈ ਗਏ ਭਾਜੀ?
ਲਿਆ ਡੱਕਰਾ ਟੱਕਰਾ ਲਿਆ, ਇਹਨੂੰ ਪਿੰਜਰੇ ਨਾਲ ਪਾ ਲਿਆ ਡਾਈਏਗਾ। ਪਾਣੀ ਦਿੱਤਾ ਨਹੀਂ ਉਹ ਤੇ ਤੈਨੂੰ ਹੀ ਕਿਹਾ ਪਾਣੀ ਦੇ ਕੇ ਰੱਖ ਮੇਰਾ ਵੀਰ। ਇਹ ਦੇ ਪਾਣੀ ਦੇ ਫੁਰਤੀ ਮਾਰ ਕੇ। ਲਿਆ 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 ਮੇਰੇ ਵੀਰ ਲਿਆ, ਕੱਢੋ ਗਾ।
ਭਾਜੀ ਗਿਣੀ ਜਾਇਓ ਹੁਣ।
ਕੱਢੋ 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 ਮੇਰੇ ਵੀਰ। ਮੋਹਰ ਲਵਾ ਕੇ ਲੈ ਗਏ ਤੈਨੂੰ ਪਿੰਜਰੇ ਪਾ ਲਿਆ ਗੱਲ।
ਆਹੋ। ਹੂੰ ਜਲਦੀ ਤਾਂ ਆਪਾਂ ਧਿਆਨ ਹੀ ਆ। ਆ ਕੱਟ ਕਰ ਇੱਥੋਂ। ਤਿੰਨ ਹੋ ਗਏ।
ਤਿੰਨ ਹੋਏ ਆ, ਤਿੰਨ ਹੋਏ ਆ, ਲਿਆ ਲਿਆ ਮੇਰੇ ਵੀਰ।
ਮਿੰਟ ਰਹਿ ਗਏ 4।
ਆ ਸਾਰਾ ਪਹਿਲਾਂ ਅਸੀਂ ਡਾਏ ਵੇਖ ਲੋ, ਕੱਢਣ ਡਏ ਪਿੰਜਰੇ ਬਾਹਰ ਮੁੜ ਕੇ।
6 ਮਿੰਟ ਜੇ। ਇੱਥੇ ਇੱਥੇ ਸਾਹਮਣੇ ਹੀ।
ਘੰਟੇ ਦਾ ਫਰਕ ਪੈ ਜਾਂਦਾ, 50 ਕਬੂਤਰ ਯਾਰ 5-5 ਮਿੰਟਾਂ ਨੂੰ।
ਚਲੋ ਚਲੋ ਚਲੋ।
ਲਿਆਓ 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 ਯਾਰ,
ਆ ਸਾਈਡ ਹੋ ਜਾਓ ਭਾਜੀ।
ਲਿਆਓ ਲਿਆਓ ਵੀਰ। ਪਹਿਲਾਂ ਫੋਨ ਵੇਂਦੇ ਰਹਿੰਦੇ, ਬਾਅਦ ਮੁੜ ਕਬੂਤਰਾਂ ਪਾਣੀ ਦੇਣ ਡੈ ਪੈਂਦੇ ਮੁੜ ਕੇ ਬਾਅਦ ਚ। ਲਿਆ ਗਾ ਫੋਨ ਪੁੱਛ ਪਾਲਾ 10 ਮਿੰਟ।
ਫੋਨ ਜਾਣਾ। ਲੱਗ ਜਾ ਲੱਗ ਭੱਜ ਜਾ। ਸਾਈਡ ਹੋ ਬਹੁਤ ਸਾਈਡ ਹੋ ਜਾਓ ਇੱਥੇ।
5 ਮਿੰਟ ਰਹਿ ਗਏ ਨੇ ਮੇਰਾ ਵੀਰ, 5 ਮਿੰਟ ਕਹੇ 2 ਮਿੰਟ ਰਹਿ ਗਏ ਜੇ।
ਨਹੀਂ ਨਾ, ਪੂਰਾ ਟਾਈਮ ਦੱਸ ਦੇ, ਪਾਣੀ ਧਾਣੀ ਦੇ ਲੈਣਾ ਹੌਸਲੇ ਨਾ।
ਮੇਰਾ ਹੋ ਰਿਹਾ ਨਾ ਆਪਣੇ ਅੰਗਰੇਜ਼ ਆ ਜਾ ਉਰੇ, ਗੱਲ ਸੁਣ ਮੇਰੀ। ਦੋਵੇਂ ਰਲਦੇ ਹੀ ਮਾੜਾ ਧਿਆਨ ਨਾਲ ਵੇਖੀ।
ਆਪਣੇ
ਆਪਣੇ ਚੀਨਾ ਮੇਰਾ ਚੀਨਾ।
ਆ ਮੋਲਾ ਇੱਧਰ। ਬ੍ਰਦਰ ਫੋਨ ਚੁੱਕ ਲੈ, ਇੱਥੇ ਰਹਿਣਾ ਨਹੀਂ ਤੇ। ਸਟੈਂਪ ਲਵਾ ਲਿਓ, ਉਦਾਂ ਨਾ ਛੱਡ ਦਿਓ ਕੋਈ ਵੀ।
ਕੱਢ ਦੋ, ਕੱਢ ਦੋ ਮੇਰੇ ਵੀਰ, ਕੱਢ ਦੋ ਤਾਂ।
3 ਮਿੰਟ ਰਹਿ ਗਏ ਜੇ।
ਕੋਈ ਵੀ ਨਹੀਂ।
ਪਰਾਂ ਹੋ ਜਾਓ, ਪਰਾਂ ਹੋ ਜਾਓ, ਸਾਈਡ ਹੋ ਜਾਓ ਮਾੜਾ ਮਾੜਾ। ਸਟੈਂਪ ਲਵਾ ਲਿਓ, ਸਟੈਂਪ। 2 ਮਿੰਟ ਰਹਿ ਗਏ ਜੇ। ਧਿਆਨ ਰੱਖੀਂ, ਧਿਆਨ, ਧਿਆਨ।
ਝਾੜ ਲੈਣ ਦੋ ਮੂੰਹ ਮਾਂ ਜਾ।
ਕਿੰਨੀਆਂ ਹੋ ਗਈਆਂ ਭਾਜੀ ਸਟੈਂਪਾਂ? 53 ਨੂੰ। ਗੋਰੇ ਭਾਜੀ।
ਦੱਸ, 2 ਮਿੰਟ ਖਲੋ ਜਾਂਦਾ, ਕਿਹੜੀ ਗੱਲ ਹੋਈ?
ਉਹ ਥੱਲੇ ਬਹਿ ਕੇ, ਬਹਿ ਗਿਆ ਕਿੱਥੇ ਪਰੇ ਥੱਲੇ।
ਕਿਹੜਾ ਭਲਾ? ਭਾਈ ਇਧਰ ਪਰਲੇ ਬੰਨੇ ਵੇਖ।
ਲਾਗੇ ਬਹਿ ਗਿਆ ਤੇਰੇ ਲਾਗੇ। ਕਿਹੜਾ ਇਹ ਮਾਮਾ ਏਡਾ ਕਾਹਲਾ ਬਣਿਆ?
ਕਿਹੜਾ ਬੈਠਾ ਵਾ?
ਵੀਰਾ ਕਾ ਕਬੂਤਰ।
ਲਿਆ ਫੜ ਕੇ ਲਿਆ ਕਰ, ਸਾਰਾ ਨੂੰ ਕਾਲੇ ਦੇ ਚਾਰ ਪੱਤਰ ਨਾਲ ਹੀ।
ਦੇਤਾ, ਦੇਤਾ।
ਲਿਆ, ਲਿਆ।
ਇੱਥੇ ਭਾਲਨੇ ਬਾਹਰ। ਬਾਹਰ, ਬਾਹਰ, ਬਾਹਰ।
Hello guys, hello guys, ਆ ਜਾਓ, ਪ੍ਰਸ਼ਾਦਾ ਛਕੀਏ ਓਏ। ਨਿੱਕਾ। ਆਪਣਾ ਕਿਹੜਾ ਪਿੰਡ ਭਾਜੀ? ਦੁਲਚੀਪੁਰ। ਆਏ ਹਾਏ ਹਾਏ, ਆਪਾਂ ਵੀ ਰੱਖੇ ਆ ਕਬੂਤਰ? ਆਪਾਂ ਨਹੀਂ ਰੱਖੇ?
ਆਓ ਤਾਂ ਮਾਈਕ ਲੈ ਲਓ।
ਆਵੇ। ਨਜ਼ਾਰੇ ਡੇ ਲੈਣ ਕਿੱਦਾਂ ਸੱਤੇ। ਤੀਆਂ ਲੱਗੀਆਂ ਭਾਜੀ, ਵੇਖੋ ਇੱਧਰ। ਆਨੰਦ ਲੱਗੇ ਭਾਜੀ, ਉੱਥੋਂ ਡੇ ਕਬੂਤਰ ਚੈੱਕ ਕਰਨ ਹੀਰੇ ਭਾਈ ਦੇ ਘਰੋਂ। ਵੇਖੋ ਇਹ ਡੌਂਕੀ ਲਾ ਕੇ ਆ ਜਾਂਦੇ ਇਦਾਂ ਰੈਸਟ ਡੇ ਕਰਨ। ਪੁਲਿਸ ਵਾਲਾ ਪਾ ਜਾਂਦੇ ਲੰਮੇ।
ਉਹ ਵੇਖ ਲਓ ਵਿਸ਼ਾਲ ਵਾਲਾ ਵਿਸ਼ਾਲ ਉਹ ਆ ਗਿਆ ਜਿਹਦੀ ਡੀਕ ਕਹਿੰਦੇ ਵਿਸ਼ਾਲ ਵਾਲਾ ਵੀ ਕਿੱਦੇ ਮਾਰਦਾ ਏ। ਇਹਦੇ ਨੌਜਵਾਨ ਨੇ ਅੱਜ ਗੋਲੀ ਲਾ ਕੇ ਛੱਡਿਆ ਏ।
ਭਗਵਾਨ ਦਾ ਵੀ ਆ ਗਿਆ ਜੇ, ਭਗਵਾਨ ਵੀ ਉੱਡਿਆ ਜੇ ਇੱਥੇ।
ਕਹਿੰਦੇ ਭਗਵਾਨ ਕਹਿੰਦੇ ਜਹਾਜ਼ ਦੇ ਉੱਤੇ ਆਇਆ ਏ ਗੱਭਰੂ।
ਭਗਵਾਨ ਨੇ ਵੀ ਛੱਡਿਆ ਜੇ।
ਕਹਿੰਦੇ ਜਹਾਜ਼ ਦੇ ਉੱਤੇ ਆਇਆ, ਆ ਕੇ ਗੱਭਰੂਆਂ ਨੇ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਵਾਪਸੀ ਉਸੇ ਵੇਲੇ।
ਉਸੇ ਟਾਈਮ ਜਹਾਜ਼ ਤੇ ਆਇਆ ਸੀ ਭਗਵਾਨ।
ਕਹਿੰਦੇ ਵੋਟਾਂ ਦੇ ਵਿੱਚ ਖਲੋਤਾ ਹੈ ਨਾ ਗੱਭਰੂ, ਇਸ ਕਰਕੇ।
ਆ ਇੱਧਰ ਬਣਾਉਂਦੇ ਆ। ਓਏ ਆ ਗਿਆ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਜੇ 10 ਦੇ ਲਾਗੇ ਛਾਗੇ ਤੇ ਰੋਟੀ ਦਾ ਹੋ ਗਿਆ ਜੇ ਪੂਰਾ ਟਾਈਮ। ਤੇ ਸਾਹਮਣੇ ਵਿਛੀਆਂ ਜੇ ਦਰੀਆਂ ਉੱਥੇ, ਤੇ ਉੱਥੋਂ ਬਹਿ ਕੇ ਵੇਖਣਗੇ ਵੀਰ ਕਬੂਤਰ ਆਪਣੇ। ਤੇ ਰੋਟੀ ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਰੋਟੀ, ਜਿੱਥੇ ਰੋਟੀ ਆਪਣੀ ਖਾਣਾ ਖਵਾਉਣਾ, ਰੋਟੀ ਉਹਨਾਂ ਕਰਾਉਣਾ ਵਾ। ਤੇ ਬਾਕੀ ਆਪਾਂ ਮਿਲਦੇ ਹਾਂ ਉੱਥੇ। ਤੇ ਸਾਹਮਣੇ ਖੜੇ ਜੇ ਗੁਰਵਿੰਦਰ ਗਿੰਦਾ ਘਸੀਰਪੁਰ, ਤੇ ਉਹ ਬੈਠੇ ਜੇ ਕੁਝ ਆਪਣੇ ਵੀਰ। ਸੁੱਖ ਬੈਠਾ ਜੇ, ਸੁੱਖ ਮੀਆਂਵਿੰਡ ਮੋਟਰਸਾਈਕਲ ਤੇ ਮੁੱਛਾਂ ਨੂੰ ਵੱਟ ਦੇਂਦੇ ਆ ਜੇ ਪੂਰਾ। ਆਹ ਲੈ ਆਏ ਆਪਾਂ ਸੁੱਖ ਦੇ ਲਾਗੇ ਹੀ ਬਿਲਕੁਲ ਹੀ। ਤੇ ਬਾਕੀ ਹੁਣ ਮਿਲਦੇ ਆਪਾਂ ਰੋਟੀ ਦੇ। ਆਪਾਂ ਆਏ ਸੀ ਉੱਪਰ ਤੇ ਕਬੂਤਰ ਆਏ ਉੱਪਰੋਂ ਵੀਡੀਓ ਬਣਾਉਣ ਵਾਸਤੇ ਹੀ ਆਪਾਂ ਖਾਸ ਕਰ। ਤੇ ਇੱਥੇ ਵੀਰ ਕਰਦੇ ਜੇ ਕਬੂਤਰ ਚੈੱਕ।
ਪਹਿਲਾਂ ਸਾਡੇ ਮੁੰਡੇ ਨਾਲ ਕਿੰਨਾ ਖਾਸ ਕਾਫੀ ਕਬੂਤਰ ਭਾਈ ਆ ਬਾਕੀ ਦੱਸੀ ਜਾ ਇਹਨਾਂ ਨੂੰ।
ਤੇ ਆਪਣੇ
ਇਹਨਾਂ ਮਿੰਟੋ ਮਿੰਟ ਭਰੀ ਜਾਣੇ ਵੇਖੀ। ਆਵੇ ਆ ਕਬੂਤਰ ਆਓ ਆਵੇ ਪੂਛ ਲਾਲ, ਖੱਬਾ ਟਿੱਕਾ ਲਾਲ।
ਤੁੜਾਂ ਤੋਂ ਭਾਜੀ ਫੌਜੀ ਦੇਲਾਂ ਵਾਲਾ ਤੇ ਸੱਤਾ ਵੀਰ ਆਪਣੇ, ਸੱਤਾ ਮੱਲਾ ਗੋਰਾ ਵੀਰ ਪ੍ਰਧਾਨ ਜੀ।
ਰਿਕਾਰਡਿੰਗ ਜਦੋਂ ਪਾਉਂਦੇ ਡੰਡੇ ਲੱਗੇ ਖੱਬਾ ਟਿੱਕਾ ਲਾਲ ਤੇ ਉਹ ਕਬੂਤਰ ਇਹਨਾਂ ਡੰਡਿਆਂ ਨੂੰ ਦਿਖਾਇਆ। ਆਹ ਕਬੂਤਰ ਉਹ ਹੈਗਾ ਵਾ।
ਤੇ ਕਬੂਤਰ ਦੇ ਜਸਟ ਟਾਈਮ ਕਾਫੀ ਤੇ ਚੈੱਕ ਕਰਨ।
ਆਵੇ ਆ ਕਬੂਤਰ ਆ ਉਹ ਆਵੇ ਆ ਜਿਹੜਾ ਤੁਸੀਂ ਹੁਣੇ ਸਹੀ ਕੀਤਾ ਵਾ।
ਤੇ ਅੱਜ ਕਹਿੰਦੇ ਗੱਲ ਪੂਰੀ ਸਿਰੇ ਦੀ ਹੋਣੀ ਆ।
ਆ ਕਬੂਤਰ ਆ ਉਹ।
ਤੇ ਕਬੂਤਰ ਚਲ ਗਏ ਉੱਚੇ। ਤੇ ਬਾਕੀ ਆਪਾਂ ਵਿਖਾਵਾਂਗੇ ਤੁਹਾਨੂੰ। ਕੁਝ ਕੁ ਕਬੂਤਰ ਲੈ ਪਏ ਜੇ ਇੱਧਰਲੇ ਪਾਸੇ ਉੱਡਣ ਡਏ।
ਨਹੀਂ ਜੇ ਰਹਿੰਦੇ ਤਾਂ 10 ਮਿੰਟ।
ਨਹੀਂ ਤਾਂ ਰਹਿੰਦਾ ਜੇ ਟਾਈਮ।
ਆ ਕਾਲੇ ਟੂਸ਼ਨ ਵਾਲਾ ਕਿਹੜਾ ਵਾ?
ਪੂਰੇ 10 ਮਿੰਟ ਰਹਿੰਦੇ ਆ।
ਬਾਕੀ ਆਪਾਂ ਮਿਲਦੇ ਹੁਣ ਰੋਟੀ ਦੇ, ਆਪਾਂ ਚੱਲੇ ਜੇ ਥੱਲੇ ਤੇ ਫੇਰ ਆਵਾਂਗੇ ਆਪਾਂ 2 ਵਜੇ ਉੱਤੇ।
ਕਿਹਦਾ ਕਬੂਤਰ ਆ?
ਨੇਕਾ ਕਾਲੇ ਕੀ ਨਾ ਹੈਗਾ, ਨੇਕਾ ਕਾਲੇ ਕੀ।
ਉਹ ਬਾਊ ਜੀ ਦਾ ਨਾਂ ਤੇ ਫਿਰ ਆਵਾਜ਼ ਦੇਣੀ ਅਸੀਂ। ਹਾਂ, ਚੱਲ ਜਾ, ਨਹੀਂ ਆਵਾਜ਼ ਦੇਣੀ ਆ।
ਚੱਲ ਜਾ ਥੱਲੇ ਮੇਰੇ ਵੀਰ, ਭੀੜ ਪੈਂਦੀ ਉੱਤੇ। ਤੈਨੂੰ ਆਵਾਜ਼ ਦੇ ਸੁੱਟ ਗਏ। ਹਾਂਜੀ ਹਾਂਜੀ। ਕਿਹਦਾ ਸਹੀ ਕਰਾ ਜਾ, ਆ ਤੇ ਗਿਆ ਕਿਹਦਾ ਵਾ?
ਨਿੱਕਾ ਕਾਲੇ ਕੇ ਆਪਣਾ ਬੰਦੇ ਦਾ ਹੀ ਉਹਦਾ ਭਰਾ
ਕਰਾ ਕਰਾ ਕਰਾ, ਸਹੀ ਕਰਾ ਜਾ ਹੁਣ ਕੋਲ। ਨਹੀਂ ਸਹੀ ਆ।
ਆਹ ਤੇ ਕੋਈ ਨਹੀਂ ਜੇ ਆਓਗਾ।
ਆ ਨਿੱਕਾ ਕਾਲੇ ਕੇ ਤੁਝੇ ਨਾ ਨਿੱਕਾ ਕਾਲੇ ਕੇ ਨਿੱਕਾ ਕਾਲੇ ਕੇ ਵੇਖੇ
ਬੜੇ ਦਾ ਲਗਾ ਕੇ ਰੱਖਿਆ ਤੈਨੂੰ।
ਕਰਿਓ ਭਾਜੀ ਇਹਨੂੰ ਮਾੜਾ ਜਿਹਾ ਫੇਸ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ?
ਨਹੀਂ ਉਦਾਂ ਹੀ ਉਹ ਆਪਾਂ ਕਹਿ ਦਾਂਗੇ।
ਓਕੇ ਆ ਜੀ।
ਸਹੀ ਆ ਕਬੂਤਰ ਵੇਖਿਆ ਤਾਂ
ਖਿੱਚਣ ਦਾ ਕੰਮ ਨੂੰ ਬੜੇ ਉੱਡਣ ਦਾ ਆ, ਵੇਖੋ ਕਾਲੀਆਂ ਕੱਛਾਂ ਵਾਲੇ ਤੇ ਦੂਜੇ। ਹਾਂ,
ਇੱਧਰੋਂ ਥੋੜਾ ਇੱਧਰ ਇੱਧਰ ਹੋਣਾ।
ਬੋਲਿਆ ਕਰ, ਕਮੇਟੀ ਮੈਂਬਰ ਹੈ।
ਹਾਂਜੀ ਬਾਈ, ਜਰੂਰ ਐਡਿਟ ਕਰਾਂਗੇ ਨਾ ਵਿੱਚ ਆਪਾਂ,
ਬੋਲਿਆ ਕਰਨਾ ਤੂੰ ਸਾਡਾ ਬੋਲਿਆ ਨਾ।
ਇਹ ਕਿਹੜਾ ਓਏ? ਇਹ ਕਾਲੀ ਚੀਨੀ ਦੀ ਹੈਗੀ ਆ, ਕਾਲੀ ਚੀਨੀ ਦੀ ਹੈਗੀ, ਮੈਂ ਵੇਖੀ ਆ।
ਪਹਿਲਾਂ ਮੈਂ ਲਿਆ ਬੋਲਦਾ ਨਾ ਜੀ।
ਪ੍ਰਧਾਨ ਨੂੰ ਬਣਾ।
ਉਹ ਬਾਅਦ ਵਿੱਚ ਜਦੋਂ ਐਡਿਟ ਕਰੀਦੀ ਨਾ ਉਦੋਂ ਪਾ ਦਈਦੀ ਹੈ।
ਇਹ ਟਿੱਕ ਮਾਰੋ, ਇਹ ਤੇ ਮੈਂ
ਹਾਂਜੀ, ਇਹ ਆਪਣੇ ਸੱਤਾ ਵੀਰ ਮੇਨ ਮੁੱਢ ਭਾਜੀ ਬੈਠੇ ਆ, ਕਮੇਟੀ ਮੈਂਬਰ ਸੱਤਾ ਮੱਲ੍ਹਾ ਕਬੂਤਰ ਕਲੱਬ ਦੇ। ਬਾਕੀ ਸਾਰੇ ਵੀਰ ਨੌਜਵਾਨ ਨਾਲ ਸਾਥ ਦੇਣ ਡਏ ਆ ਕਮੇਟੀ ਮੈਂਬਰ। ਹਾਂਜੀ ਹਾਂਜੀ, ਖਿੱਚੋ ਕੰਮ ਨੂੰ, ਤਗੜੇ ਹੋ ਕੇ ਖਿੱਚੋ।
ਉਹ ਆਹੋ, ਦੋਵੇਂ ਕੱਛਾਂ ਨਾਲ ਹੀ ਹੈਗੀ ਆ, ਉਹ ਜਿਹੜੀ ਆਪਾਂ ਸਵੇਰ ਦੀ ਵੇਖਣ ਦੇ ਇੱਕ ਕੱਛ ਜਿਹਦੀ ਆਂਦੇ ਇਹ ਦੋਵਾਂ ਵਾਲੀ ਹੈਗੀ ਆ। ਆਹੋ, ਬਾਜ ਦਿੱਤਾ ਇਹਨਾਂ ਨੇ ਸ਼ੂਕ ਮਾਰ ਕੇ। ਚੱਲ ਤੈਨੂੰ ਇਹ ਉਹ ਬਾਜੀ ਮੁਕੀ ਤੋਂ ਬਾਹਰ ਹੋ ਗਿਆ ਮੈਂ। ਉਹ ਇੱਟਾਂ 'ਚ ਹੀ ਬਹਿ ਬੂ ਗਿਆ ਮਾਮਾ, ਜ਼ੋਰ ਲੱਗਾ ਨਾ ਡਿੱਗ ਪੈਣਾ ਉੱਥੇ ਹੀ।
ਨਿੱਗਰ ਇੱਕ ਲੱਗਾ।
ਜਿਹੜੇ ਉਹ 12 40
ਉਹ ਹੈ ਨਹੀਂ ਉੱਤੇ ਕਬੂਤਰ ਕੋਈ ਵੀ ਪੜਦੇ ਜੋ ਉੱਤੋਂ ਉਹ ਪਾ ਲਾਂਗੇ, ਕਹਦੇ ਉੱਤੋਂ ਉਹ ਪਾ ਅੱਧਾ ਘੰਟਾ ਟਾਈਮ ਬਸ, ਅੱਧੇ ਉਹ ਆ ਪਾਵਾਂਗੇ।
ਮੈਂ ਵੇਖ ਲੈਣੀ ਉੱਤੋਂ ਦੇਖਦੀ ਤੇ।
ਜੇ ਉੱਤੋਂ ਆਈ ਤੇ ਪਾ ਲਾਂਗੇ,
ਵੀਰ ਜੀ, ਜਿਹੜੇ 12 40 ਤੀਕ ਕਬੂਤਰ ਸੀ ਉਹਨਾਂ ਦੇ ਕੱਟੇ ਗਏ ਜੇ ਵੀਰ ਜੀ।
ਜੇ ਉੱਤੋਂ ਦਾ ਆਇਆ ਤੇ ਉੱਤੋਂ ਆਇਆ।
ਉੱਤੋਂ ਕੋਈ ਜੇ ਕੋਈ ਕਿਸੇ ਵੀਰ ਦਾ ਮਾੜਾ ਮੋੜ ਹੋਂਦ ਹੋਈ ਤੇ ਪਾ ਦਾਂਗੇ ਬਸ, ਉਹ ਵੀ ਐਸੇ ਟਾਈਮ 'ਚ ਹੀ, ਮੁੜ ਕੇ ਨਹੀਂ ਹੈ ਹੀ ਨਹੀਂ।
ਹੈ ਹੀ ਨਹੀਂ ਕਬੂਤਰ ਯਾਰ, ਉਹਨਾਂ ਕੱਟੇ ਗਏ ਜੋ
ਪਹਿਲੀ ਗੱਲ ਉੱਤੇ ਕੋਈ ਵੀਰ ਹੋਂਦ ਕੋਈ ਨਹੀਂ ਹੈਗੀ, ਉੱਤੇ ਆਈ ਨਹੀਂ ਆ।
ਕਬੂਤਰ ਨਹੀਂ ਕੋਈ ਦੀਦਾ ਤੇ ਕੱਟੇ ਗਏ ਜੋ।
ਕੋਈ ਇਤਰਾਜ਼ ਹੀ ਨਹੀਂ ਕੋਈ ਆਉਂਦਾ।
ਉਹ ਕਬੂਤਰ ਨਿਕਲਿਆ।
ਹਾਂ।
ਇਹ ਕਿਹਦਾ ਕਬੂਤਰ, ਕਿਹਦੇ ਨਾਂ ਤੇ ਉਹ?
ਇਹ ਦੇ ਲਾਲਾਂ ਦਾ ਆ, ਦੋਵੇਂ ਲਾਲ ਟੂਸੇ।
ਕਿੱਥੇ ਫੌਜੀ?
ਸੁੱਖ ਸੁੱਖ ਆ ਬੈਠਾ ਮੁੰਡਾ।
ਉਹ ਸੁੱਖ ਦੇ ਨਾਲ ਆਪਣੇ ਕਬੂਤਰ ਦਾ ਧਿਆਨ ਰੱਖ ਲਿਓ ਮਾੜਾ ਜਿਹਾ। ਉਹ ਜਾਂਦਾ
ਸੁੱਖ ਮੀਆਂ ਮੁੰਡਿਆ।
ਦੇ ਲਾਲ ਕੀ ਆ? ਕਿਹਦੇ ਨਾਂ ਤੇ?
ਖੁਸ਼ੀ ਦੇ ਨਾਲ। ਖੁਸ਼ੀ।
ਖੁਸ਼ੀ ਉੱਤੇ ਆ ਜਾ।
ਇੱਕ ਉਹ ਸੱਜਾ ਟੂਸਾ ਤੇ ਪੋਟਾ।
ਕਬੂਤਰ ਲੈ ਜਾਂਦਾ ਛੱਪੜ ਵੱਲ ਨੂੰ।
ਤੇ ਪੋਟਾ ਕਾਲਾ, ਇਹ ਕਿਹੜਾ ਕਬੂਤਰ ਆ?
ਉਹਨਾਂ ਨੂੰ ਵੀ ਲੈ ਆ, ਸੰਦੀਪ ਉਹਨਾਂ ਨੂੰ ਵੀ ਲੈ ਆ ਨਾਲ ਹੀ।
ਆਇਓ ਆਇਓ ਉੱਤੇ ਕਮਰਾ ਖਾ ਠੰਡਾ, ਆਇਓ ਉੱਤੇ।
ਆ ਆ ਰਿਹਾ, ਉੱਤੇ ਹੀ ਆ ਜਾ।
ਧਿਆਨ ਰੱਖਿਓ। ਤੋਤਾ ਸਹੀ ਆ, ਤੋਤਾ ਸਹੀ ਆ।
ਬੁਲਾਈ ਆ।
ਹੈਪੀ
ਤੋਤਾ।
ਟੀਟਾ ਹੈਪੀ ਥੱਲੇ ਚੱਲ ਜਾ ਕਬੂਤਰ ਦੇ। ਆਵੇ ਇੱਥੇ ਕਿ ਬਹਿਣ ਦਿਆ ਈ।
ਧਿਆਨ ਰੱਖੋ, ਧਿਆਨ।
ਆਵੇ ਬਹਿਣ ਦਿਆ। ਇੱਧਰ ਪਰਲੇ ਪਾਸੇ ਚੱਲ ਜਾ ਗਲੀ 'ਚ।
ਆ ਕਿਹਦੇ ਵਾਲਾ ਵਾ? ਗਾਜਾ ਹੀ ਗਾਜਾ ਹੀ ਆ।
ਸੁੱਖ
ਕੋਠੇ ਤੇ ਆ ਜਾਓ, ਕੋਠੇ ਤੇ।
ਆਇਆ ਉੱਤੇ ਕਬੂਤਰ ਤੇ ਆਂਦੇ ਛੱਪੜ ਵੱਲ ਨੂੰ ਬਹਿਣ ਦੇ ਉੱਧਰ।
ਕੋਠੇ ਤੇ ਆ ਜਾ।
ਧਿਆਨ ਰੱਖ ਲਓ, ਤੂੰ ਪੈਂਦਾ ਨਹੀਂ ਹਲੇ ਨੀਵਾਂ ਉਦਾਂ।
ਬਾਜੀ ਤਗੜੇ ਹੋ ਜਾਓ, ਆਪਣੇ ਪਿੰਡ ਨੂੰ ਕੱਪ ਆਉਣਗੇ ਘੁੱਗਦਿਆਂ 'ਚ।
ਇਹ ਕਿੱਦਾਂ ਸੀ? ਟੀਟਾ ਟੀਟਾ ਮੱਲਾ ਸੀ।
ਹਰੀ ਕੱਛ ਲਾਲ ਟੂਸਾ ਤੇ ਹਰੀ
ਟੀਟਾ ਮੱਲਾ ਸੀ।
ਪਤਾ ਨਾ ਕੋਈ ਬਹਿ ਗਿਆ।
ਬਹਿ ਗਿਆ।
ਬਹਿ ਗਿਆ।
ਆ ਗਾਜਰ ਦੇ ਟੀਟਾ ਮੱਲਾ ਕਬੂਤਰ ਬਹਿ ਗਿਆ ਜੇ।
ਪਾ ਦੇ, ਪਾ ਦੇ। ਹਾਂਜੀ, ਬਹਿ ਗਿਆ।
ਆ ਕਿੱਦਾਂ ਗਾਜਾ।
ਗਾਜਾ।
ਗਾਜਾ ਵਿਦੇਸ਼ਾਂ ਵੀ ਬਹਿ ਗਿਆ ਜੀ। ਉਹ ਢੇਕ ਚ ਵੜ ਕੇ ਬਹਿ ਗਿਆ ਵਾ। ਉਹ ਵੜ ਗਾਜਾ ਵਿਦੇਸ਼ਾਂ ਬਹਿ ਗਿਆ, ਉੱਡ ਗਿਆ।
ਆਹ ਕਬੂਤਰ ਵੇਖਿਓ ਦੂਜਾ।
ਆ ਬਹਿ ਗਿਆ ਸਾਹਮਣੇ।
ਉਹ ਕਿਸੇ ਨੂੰ ਨਾਲ ਲੈ ਕੇ ਫੜ ਲਾ।
ਆਵਾ ਆਵੇ। ਗਾਜਾ ਵਿਦੇਸ਼ਾ।
ਇਹ
ਹਾਂ ਲਓ ਜੀ, ਚੱਲ ਗਈ ਜੇ ਕੋਲਡ ਡਰਿੰਕ। ਕੋਲਡ ਦੇ ਨਾਲ ਡਰਿੰਕ ਵੀ ਹੋ ਗਈ ਜੇ। ਤੇ ਆਪਣਾ ਭਾਜੀ ਦੋ ਦੋ ਗਲਾਸੀਆਂ ਨਹੀਂ ਰੱਖਿਆ, ਇੱਕ ਇੱਕ ਗਲਾਸੀ ਹੈ।
ਆ ਮੁੰਡਾ
ਤੈਂ ਵੀ ਤਾਂ ਆਪਣੇ। Thanks. ਆਇਓ ਭਾਈ, ਪਾਇਓ ਕੋਲਡ ਡਰਿੰਕ।
ਤੂੰ ਵੀਡੀਓ ਬਣਾਉਣਾ ਨਾਲ ਤਾਂ ਠੰਡੇ ਪੀਂਦੇ ਬੰਦਿਆਂ ਦੇ।
ਗੋਰੇ ਆਪ ਪੀ ਲਾ ਕਿ ਤੂੰ।
ਇਹ ਬਾਬੇ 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 ਰਹਿੰਦੇ ਹੁੰਦੇ ਉਦਾਂ ਹੀ।
ਵਰਤਾਵੇ ਭੁੱਖੇ ਰਹਿੰਦੇ ਹੁੰਦੇ ਆ।
ਤੂੰ ਆਪਣਾ ਗਲਾਸ ਦੇ ਮੇਰੀ ਛੇਤੀ ਪੀ। ਹਾਂ, ਇੱਥੇ ਟਾਈਮ ਨਹੀਂ ਲਾਉਣਾ ਗਲਾਸ ਨੂੰ। ਪਖੰਡ ਜੀ ਨਹੀਂ ਕਰਨੇ ਗਲਾਸ ਨਾਲ।
ਇਸੇ ਨੂੰ ਗਲਾਸ ਵਿਹਲਾ ਕਰਕੇ ਦੇ ਦੇ ਆਪਣਾ ਇਹਨੂੰ।
ਹਾਂ,
ਗਲਾਸ ਨਾਲ ਪਖੰਡ ਜੀ ਨਹੀਂ ਕਰਨੇ।
ਕੜਾ ਖੜਕਾ ਕੇ ਦੇ ਇਹਨੂੰ ਆਪਣਾ। ਹੈਂ?
ਗਲਾਂ ਤੇ ਪੀ। ਹਾਂ,
ਜਾਂ ਲਿਆ ਪਵਾ ਘੁੱਟਾ ਉਹ ਹੈਗਾ ਵਾ।
ਜਾ ਜੰਮੂ ਭੱਜ ਕੇ ਜਾ।
ਕੋਈ ਜਿਹੜੇ ਕਬੂਤਰ ਦਾ ਨਹੀਂ ਦੇ ਉਹ ਕਰੋ।
ਲਿਆ ਭੱਜ ਕੇ ਉੱਠ ਕੇ ਲਿਆ, ਕੰਮ ਔਖਾ ਹੀ।
ਟਾਈਮ ਬੋਲੋ ਭਾਈ ਉਹਨਾਂ ਦਾ।
ਆਪਾਂ ਭਾਜੀ
ਜਿੱਦਾਂ ਆਪਣੀ ਜਗ੍ਹਾ ਦੱਸੀ।
ਬਾਲੋ ਬਾਲੋ।
ਪਹਿਲੇ ਦਿਨ ਉਹ
ਪਰਚੀਆਂ ਪੈਣਗੀਆਂ ਦੋਵਾਂ ਦੀਆਂ।
ਆ ਪੈਪ ਤੋੜਦਾ ਘੜੀ ਦੀ ਘੜੀ।
ਉਹਨਾਂ ਦੇ ਵੰਡ ਲਿਆ 500 ਵਧਾਈਆਂ ਹੋਣ। ਕਿੱਥੇ ਆਪਣਾ ਕਿੰਨੇ ਪਹਿਲਾ ਪਹਿਲਾ ਸਾਡਾ ਪਹਿਲਾ ਦੇ ਇਧਰ ਫਦੇ ਸੁਣੋ ਜਾ ਓਏ।
ਪਛਾਣ ਹੋਏ ਮਾੜਾ, ਹਨੇਰਾ ਆਈ ਜਾਂਦਾ ਉੱਪਰ। ਪਰਛਾਵੇਂ ਪਛਾਣ ਪਛਾਣ ਹੋਰ ਪਛਾਣ ਹੋ।
ਠੀਕ ਆ ਉਸਤਾਦ, ਠੀਕ ਆ। ਸੱਤੇ ਆ ਗਿਆ ਸੱਤੇ ਵੀਰ। ਨਾ ਲੜਦਾ ਰਹਿ। ਭੈਣੀ ਨਾ ਕੰਮ ਖਰਾਬ ਕਰਦੇ ਲੱਗਾ ਸਾਲਿਆ ਤੂੰ ਸਾਨੂੰ ਰੁਪਈਆ 10,000 ਦੋਣਾ ਸੀ। ਆਇਆ ਬਿੰਦੀ ਓਏ ਰਾਮ ਨੂੰ 10,000 ਦੋਣਾ ਨਾਲ ਵਾਲਾ ਉੱਤੇ ਪਾਉਂਦੇ ਸੀ ਤੇ ਤੀਜੇ ਨੰਬਰ ਤੇ।
ਉਹ ਨਹੀਂ ਕਬੂਤਰ ਤੇ ਮੈਂ ਦਿਖਾਇਆ, ਮੈਂ ਉੱਤੇ ਉਹਨਾਂ ਦਾ ਕਬੂਤਰ ਵੀ ਹੈਗਾ ਤੇ ਕਹੇ ਫੇਰ ਪਤਾ ਨੀ ਕਿੱਥੇ ਸੀ।
ਆਈ ਉੱਤੇ ਨੁਕਰੇ।
ਆਹ ਨੁਕਰੇ ਨੂੰ ਦਿਖਣ ਡਿਆ ਸੀ ਨਾ ਉੱਤੇ। ਉਦੋਂ ਤੇਰੀ ਡੋਬ ਚ ਤੈਨੂੰ ਦੀਦਾ।
ਮੈਂ ਕਹਾ ਇਹਨੂੰ ਦੇ ਦਿੱਤਾ, ਮੈਂ ਕਿਹਾ ਫੋਟੋ ਖਿੱਚਣ ਡਿਆ ਕਰੀ।
ਹਾਂਜੀ ਭਾਈ, ਆਪਾਂ ਮਚਾਤੀ ਅੱਤ ਅੱਜ। ਭੰਗੜਾ ਪਾ ਕੇ ਜਾਣਾ, ਕਬੂਤਰ ਨਹੀਂ ਆਇਆ ਪਰ ਗੋਰੇ ਬਾਜੀ ਨੇ ਕੀ ਗੱਲ।
ਆ ਜਾ ਜਾ ਬੂਆ, ਕਿਤੇ ਵੀ ਪਿੱਛੇ ਲੁੱਕ ਗਿਆ। ਧਿਆਨ ਇੱਧਰ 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 ਇੱਧਰ।
2 ਮਿੰਟ, 2 ਮਿੰਟ ਬਸ, 20 ਸੈਕਿੰਡ, 21 ਸੈਕਿੰਡ ਦੀ ਹੋ ਗਈ।